ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਵੀ ਕਿਵੇਂ newworldorder ਵਾਲੇ ਦੁਨੀਆ ਨੂੰ ਮਰਾਉਣ ਤੇ ਆਵਾ ਹੋਏ ਹੋਏ ਨੇ। ਪਹਿਲਾਂ ਪਾਪੂਲੇਸ਼ਨ ਘਟਾਉਣ ਲਈ ਜਿਵੇਂ ਸੰਜੇ ਗਾਂਧੀ ਨੇ ਬੰਦਿਆਂ ਨੂੰ ਚੱਕ ਚੱਕ ਕੇ ਆਪਰੇਸ਼ਨ ਕਰੇ ਸੀ, ਉਹੀ ਸਿਸਟਮ ਬਜਾਏ ਹੁਣ ਪਾਪੂਲੇਸ਼ਨ ਉਵੇਂ ਘਟਾਉਣ ਦੇ ਵੀ ਤੁਸੀਂ ਅੱਗੇ ਪਾਪੂਲੇਸ਼ਨ ਨਾ ਵਧੇ, ਉਹਦੀ ਬਜਾਏ ਜਿਹੜੀ ਪਾਪੂਲੇਸ਼ਨ ਹੈ ਉਹਨੂੰ ਮਾਰਨ ਦੇ ਕੀ ਹੱਥਕੰਡੇ ਅਪਣਾਏ ਜਾ ਰਹੇ ਨੇ। ਪਹਿਲਾਂ ਤਾਂ ਜਿਹੜੀਆਂ ਚੀਜ਼ਾਂ ਇਹ ਪ੍ਰੋਡਿਊਸ ਕਰ ਰਹੇ ਨੇ, ਤੁਸੀਂ ਦੇਖੋ, ਚਾਹੇ ਉਹ ਆਪਣਾ ਪੀਣ ਵਾਲੇ ਡਰਿੰਕ ਹੋਣ, ਚਾਹੇ ਖਾਣ ਵਾਲਾ ਸਮਾਨ ਹੋਵੇ, ਚਾਹੇ ਮਿਲਾਵਟ, ਸਰਕਾਰਾਂ ਹਰੇਕ ਚੀਜ਼, ਵੱਡੀਆਂ ਵੱਡੀਆਂ ਕੰਪਨੀਆਂ, ਇਹ ਰਿਸਰਚਸ ਹੋ ਗਈਆਂ ਵੀ ਇਹ ਖਾਣ ਪੀਣ ਵਾਲਾ ਸਮਾਨ ਤੁਹਾਨੂੰ ਕੈਂਸਰ ਕਰਦਾ, ਤੇ ਜਿਹੜੀਆਂ ਚੀਜ਼ਾਂ ਤੁਹਾਡੀ ਉਮਰ ਵਧਾਉਂਦੀਆਂ ਨੇ ਉਹੋ ਜਿਹੀਆਂ ਚੀਜ਼ਾਂ ਬੈਨ ਕਰਨ ਤੇ, ਤੇ ਸ਼ਰਾਬ ਵਰਗੀਆਂ ਤੇ ਮਾੜੀਆਂ ਚੀਜ਼ਾਂ, ਜਿਹੜੀਆਂ ਚੀਜ਼ਾਂ 'ਚ ਕਹਿ ਲਓ ਕੈਮੀਕਲਸ ਪੈਂਦੇ ਨੇ, ਉਹਨਾਂ ਨੂੰ ਸਰਕਾਰ ਬੈਨ ਨਹੀਂ ਕਰ ਰਹੀ। ਹੁਣ ਜਿਹੜੀ ਲੇਟੈਸਟ ਇਹਨਾਂ ਦੀ ਰਿਪੋਰਟ ਆਈ ਹੈ, ਜਿਹੜਾ ਕਾਰ ਦੇ ਵਿੱਚ ਇਥਨੋਲ ਪਾਉਂਦੇ ਆ ਵੀਹ ਪਰਸੈਂਟ, ਉਹ ਕਹਿੰਦੇ ਜਿਹੜਾ ਵੀਹ ਪਰਸੈਂਟ ਪਾਉਣ ਕਰਕੇ ਉਹਦੀ ਜਿਹੜੀ ਪੋਲਿਊਸ਼ਨ ਹੈ ਉਹ ਜਿਨ੍ਹਾਂ ਦੇ ਲੰਗਸ 'ਚ ਜਾਂਦੀ ਹੈ ਉਹਨਾਂ ਨੂੰ ਕੈਂਸਰ ਹੋਣ ਦਾ ਡਰ ਹੈ। ਇਹ ਦੇਖ ਲਓ ਕਿੱਡੀਆਂ ਵੱਡੀਆਂ ਸਾਜ਼ਿਸ਼ਾਂ ਨੇ। ਤੇ ਕੋਵਿਡ ਵੇਲੇ ਵੀ ਕਿੰਨੇ ਬੰਦੇ ਇਹਨਾਂ ਨੇ ਮਾਰੇ ਨੇ। ਜਿਹੜਾ ਸੈਨੀਟਾਈਜ਼ਰ ਯੂਜ਼ ਕਰਦੇ ਸੀ ਉਹ ਵੀ ਇਥਨੋਲ ਦਾ ਬਣਿਆ ਹੋਇਆ ਸੀ, ਉਹਦਾ ਦੇਖੋ ਕਿਵੇਂ ਇਹਨਾਂ ਨੇ ਪ੍ਰਚਾਰ ਕਰਿਆ। ਜਿਹੜੀਆਂ ਚੀਜ਼ਾਂ ਤੁਹਾਨੂੰ ਮਾਰਨ ਵਾਲੀਆਂ ਨੇ ਉਹਨਾਂ ਨੂੰ ਐਡਵਰਟਾਈਜ਼ ਕਰਕੇ ਤੁਹਾਡੇ ਤੱਕ ਪਹੁੰਚਾਇਆ ਜਾਂਦਾ। ਇਹ ਹੁਣ ਆਪਾਂ ਆਪਣੀ ਬੁੱਧੀ ਆਪ ਵਰਤਣੀ ਹੈ। ਤੇ ਆਪਾਂ ਜੇ ਗੱਲ ਕਰੀਏ ਜਿਹੜੇ ਇਹਨਾਂ ਸਾਰਿਆਂ ਤੋਂ ਬਚ ਲੈਣ, ਉਹਨਾਂ ਲਈ ਹੁਣ ਪਿੱਛੇ ਦਿੱਲੀ ਵਾਲਿਆਂ ਨੇ ਕਰਿਆ ਕਲਾਊਡ ਸੀਡਿੰਗ। ਕਲਾਊਡ ਸੀਡਿੰਗ ਦੇ ਵਿੱਚ ਜਿਹੜੀਆਂ ਕੈਮੀਕਲ ਯੂਜ਼ ਕਰਦੇ ਨੇ ਉਹ ਉਹਦੇ ਵਿੱਚ ਐਲੂਮੀਨੀਅਮ ਹੋਰ ਚੀਜ਼ਾਂ ਦੀ ਮਾਤਰਾ ਹੁੰਦੀ ਹੈ, ਜਿਹਦੇ ਨਾਲ ਉਹ ਜਿੱਥੇ ਜਿੱਥੇ ਬਾਰਿਸ਼ ਪੈਂਦੀ ਹੈ ਉਹ ਬੰਦਿਆਂ ਨੂੰ ਕੈਂਸਰ ਹੋਣ ਦਾ ਡਰ ਹੁੰਦਾ ਹੈ, ਤੇ ਅੱਸੀ ਪਰਸੈਂਟ ਜਿਹੜੀ ਜ਼ਮੀਨ ਦੀ ਪ੍ਰੋਡਕਟਿਵਿਟੀ ਘਟਾਉਂਦੀ ਹੈ। ਫਿਰ ਬੂਟਿਆਂ ਦੀ ਜਿਹੜੀ ਫੋਟੋਸਿੰਥੇਸਿਸ ਕਰਨ ਦੀ ਸ਼ਮਤਾ ਹੁੰਦੀ ਹੈ ਉਹ ਘਟਾਉਂਦੀ ਹੈ। ਇਹਨਾਂ ਨੇ ਜੇ ਕਲਾਊਡ ਸੀਡਿੰਗ ਕਰੀ ਤਾਂ ਹੀ ਪੰਜਾਬ ਦਾ ਜਿਹੜਾ ਝਾੜ ਹੈ ਉਹ ਘਟਿਆ। ਤੇ ਜਿਹੜਾ ਗਲੋਬਲ ਵਾਰਮਿੰਗ ਹੋਰ ਚੀਜ਼ਾਂ ਵੀ ਇਹ ਕਹਿੰਦੇ ਨੇ, ਉਹ ਵੀ ਸਾਰੀ ਇਹਨਾਂ ਦੀ ਦੇਣ ਹੈ। ਇਹ ਆਪਾਂ ਨੂੰ ਟੈਮ ਆਪਣਾ ਕਲਾਈਮੇਟ ਕੰਟਰੋਲ ਕਰ ਰਹੇ ਨੇ, ਆਪਣੀਆਂ ਬਾਰਿਸ਼ਾਂ ਕੰਟਰੋਲ ਕਰ ਰਹੇ ਨੇ, ਆਪਣੇ ਅਰਥਕੁਏਕਸ ਕੰਟਰੋਲ ਕਰ ਰਹੇ ਨੇ। ਜੇ ਇਹ ਚੀਜ਼ਾਂ ਤੋਂ ਬਚ ਰਹੋ ਤਾਂ ਫਿਰ ਲੜਾਈ ਤਾਂ ਕਿਤੇ ਗਈ ਨਹੀਂ। ਦੋ ਮੁਲਕਾਂ ਦੀ ਲੜਾਈ ਲਵਾ ਕੇ ਪਤਾ ਨਹੀਂ ਕਿੰਨੀ ਕੁ ਪਾਪੂਲੇਸ਼ਨ ਘਟਾ ਦੇਣ।
ਇਸ ਕਰਕੇ ਜਿਹੜਾ ਆਓ ਆਪਾਂ ਸਾਰੇ ਰਲ ਮਿਲ ਕੇ ਇੱਕ ਦੂਜੇ ਨਾਲ ਹੱਥ ਨਾਲ ਹੱਥ ਫੜ ਕੇ ਇੱਕ ਦੂਜੇ ਦੀ ਤਾਕਤ ਬਣੀਏ, ਨਾ ਕਿ ਗਰੁੱਪਾਂ 'ਚ, ਪਾਰਟੀਆਂ 'ਚ ਆਪਦੇ ਆਪ ਨੂੰ ਵੰਡ ਕੇ ਇੱਕ ਦੂਜੇ ਦੇ ਦੁਸ਼ਮਣ ਨਾ ਬਣੀਏ। ਆਓ ਸਮਾਜ ਨੂੰ ਸਾਫ਼ ਕਰੀਏ, ਪਿੰਡਾਂ 'ਚ ਜਾਗਰੂਕਤਾ ਲਿਆਈਏ, ਤਾਂ ਜੋ ਜਿਹੜੀਆਂ ਸਰਕਾਰਾਂ ਤੁਹਾਨੂੰ ਮਾਰਨ ਲੱਗੀਆਂ ਹੋਈਆਂ ਨੇ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।